میں گا سڈے پہنچے سردار امردر سنگھ پٹے بابا جی سرکار کو ساتھی اج میں کہ ہر ایک شیرے ਬਹੁਤ ਬੜੀ ਖੁਸ਼ੀ ਕਿਉਂਕਿ ਸਾਡੀ ਆਵਾਜ਼ ਫਰਖਾਹ ਦੀ ਪਾਰਟੀ ਨੇ ਜਿੱਤ ਸਕਾ ਦੇ ਤੁਹਾਡੇ ਆਪਣੇ ਦਜੇ ਸੇ ਵਿਆਪਕ ਕੈਰੇਕਟਰ ਪੰਜਾਬ ਦੇ ਡਵੈਲਪਮੈਂਟ ਆਪਰਚਨ ਲੈ ਗਿਆ ਮੈਂ ਅੱਜ ਸਾਥ ਕੋ ਪਹਿਲਾ ਜ਼ਿਲ੍ਹਾ ਅਰਤਨ ਆਉਂਦਾ ਇਹ ਸਾਡੇ ਅਵਰਸਰ ਇੰਪਰੂਵਮੈਂਟ ٹرسٹ ਦੇ ਟਰਸਟੀ ਵੀ ਨੇ ਤੇ ਹੁਣ ਸਰਕਾਰ ਨੇ ਇਹਨਾਂ ਨੂੰ سونپی ہے جن میں سارے سار سے بہت بار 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 بہت مبارکباد دینا ٹھیک ٹھاک ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਕੀ Fateh ਮੈਂ ਧੰਨਵਾਦ ਕਰਦਾ ਹਾਂ ਆਪਣੇ ਕੌਮਿਕ ਨਵੀਨਤਮ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਰੋੜਾ ਜੀ ਸਾਡੇ ਪੰਜਾਬ ਇਨਚਾਰਜ ਸ਼੍ਰੀ ਮਨੋਜ ਸ਼ਰਧਿਆ ਜੀ ਔਰ ਸਮੁੱਚੀ ਲੀਡਰਸ਼ਿਪ ਦਾ ਜਿਨ੍ਹਾਂ ਇਸ ਨਮਾਣੇ ਜੀ ਨੂੰ ਇੱਕ ਏਡਾ ਵੱਡਾ ਮਾਣ ਬਖਸ਼ਿਆ ਪਹਿਲਾਂ ਵੀ ਸਾਨੂੰ ਸੰਗਠਨ ਦੇ ਵਿੱਚ ਜ਼ਿਲ੍ਹਾ ਜਨਰਲ ਸਕੱਤਰ ਦਾ ਜਿਹੜਾ ਦੇਖਣ ਵਜਿਆ ਗਿਆ ਉਸ ਤੋਂ ਬਾਅਦ ਮੈਨੂੰ ਟਰਸਟੀ ਇੰਪਰੂਵਮੈਂਟ ਟਰਸਟ ਦਾ ਟਰਸਟੀ ਵਿਜਨ ਵਜਿਆ ਗਿਆ ਔਰ ਅੱਜ ਮਾਨ ਸਾਹਿਬ ਨੇ ਜਿਹੜਾ ਵਾ ਵਿਸ਼ਵਾਸ ਜਤਉਂਦੇ ਆ ਆ ਦਾਸ ਨੂੰ ਪਾਰਟੀ ਹੈ ਕਮਾੜ ਨੇ ਵਿਸ਼ਵਾਸ ਜਤਉਂਦੇ ਆ ਦਾਸ ਨੂੰ ਡਾਇਰੈਕਟਰ ਪੰਜਾਬ ਡਿਰੀ ਡਿਵੈਲਪਮੈਂਟ ਬੋਰਡ ਨਵਾਜਿਆ ਵਾ ਮੈਂ ਧੰਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਦਾ ਔਰ ਵਿਸ਼ਵਾਸ ਦਿਵਾਉਣਾ ਆ ਜੋ ਪਾਰਟੀ ਨੇ ਮੇਰੇ ਉੱਤੇ ਵਿਸ਼ਵਾਸ ਕੀਤਾ ਉਹਨੂੰ ਮੈਂ ਤਨ ਦੇਈ ਦੇ ਨਾਲ ਨਿਭਾਵਾਂਗਾ ਔਰ ਆਪਣੇ ਇਲਾਕੇ ਦੀ ਔਰ ਪੰਜਾਬ ਦੇ ਵਿੱਚ ਜਿੱਥੇ ਵੀ ਸਾਡੀ ਪਾਰਟੀ ਡਿਊਟੀ ਲਾਉਗੀ ਉਹਨੂੰ ਸੇਵਾ ਕਰਾਂਗਾ ਔਰ ਮੈਂ ਧੰਨਵਾਦ ਕਰਦਾ ਹਾਂ ਸਮੁੱਚਾ ਹਲਕਾ ਰਾਜਾ ਸਾਸੀਂ ਨਿਵਾਸੀਆਂ ਦਾ ਜਿਨ੍ਹਾਂ ਨੇ ਪਿਆਰ ਦੇ ਸਦਕਾ ਬਦੌਲਤ ਜਿਨ੍ਹਾਂ ਦੀ ਸਾਰਾ ਕੁਝ ਪਾਰਟੀ ਵੱਲੋਂ ਨਿਵਾਜਿਆ ਗਿਆ ਵਾ ਮੈਂ ਧੰਨਵਾਦ ਕਰਦਾ ਸਮੁੱਚੇ ਆਪਣੇ ਬਲਾਗ ਪ੍ਰਧਾਨ ਸਮੁੱਚੇ ਸਰਪੰਚ ਸਹਿਬਾਨ ਸਮੁੱਚੇ ਵਲੰਟੀਅਰ ਸਮੁੱਚੇ ਵਰਕਰ ਸਹਿਬਾਨ ਦਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸ਼ਮੂਲੀਅਤ ਕਰਕੇ ਦਾਸ ਨੂੰ ਅਸ਼ੀਰਵਾਦ ਬਖਸ਼ਿਆ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਔਰ ਸਮੁੱਚੀ ਪਾਰਟੀ ਆਈ ਕੁਮਾਰ ਦਾ ਵੀ ਧੰਨਵਾਦ ਕਰਦਾ ਸਾਡੇ ਲੀਡਰ ਜਿਹੜੇ ਪਹੁੰਚੇ ਨੇ ਸਾਡੇ ਪੰਜਾਬ ਵੇਰ ਆਫ ਦੇ ਚੇਅਰਮੈਨ ਉਹਨਾਂ ਦਾ ਵੀ ਧੰਨਵਾਦ ਜ਼ਿਲ੍ਹਾ ਯੋਜਨਾ ਬੋਰਡ ਤੋਂ ਚੇਅਰਮੈਨ ਸਾਹਿਬ ਪਹੁੰਚੇ ਨੇ ਉਹਨਾਂ ਦਾ ਵੀ ਧੰਨਵਾਦ ਮਾਰਕੀਟ ਕਮੇਟੀਆਂ ਤੋਂ ਚੇਅਰਮੈਨ ਸਾਹਿਬ ਪਹੁੰਚੇ ਨੇ ਉਹਨਾਂ ਦੇ ਵੀ ਧੰਨਵਾਦ ਮਾਝੇ ਦੇ ਜਰਨਲ ਸ਼੍ਰੀ ਕੁਲਦੀਪ ਸਿੰਘ ਜੀ ਧਾਰੀਵਾਲ ਪਹੁੰਚੇ ਨੇ ਉਹਨਾਂ ਦਾ ਵੀ ਇੱਥੇ ਪਹੁੰਚਣ ਦੇ ਮੈਂ ਧੰਨਵਾਦ ਕਰਦਾ ਹਾਂ ਔਰ ਐਮ ਐਲ ਏ ਡਾਕਟਰ ਇੰਦਰ ਜੀ ਇੰਦਰਬੀਰ ਸਿੰਘ ਜੀ ਨਿਜਰ ਪਹੁੰਚੇ ਨੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿੰਨੇ ਵੀ ਪਤਵੰਤੇ ਸਾਜਣ ਸਾਡੇ ਇੱ ਜੀਉ ਆਇਆ ਖਦਾ ਜੀ ਅਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ